Should I start? ਪਹਿਲਾ ਕੇਸ ਹੈਗਾ ਜੀ ਪੀਐਸ ਕਨਾਲ ਕਲੋਨੀ ਦਾ। ਇਹਦੇ 'ਚ ਸਾਡੀ ਟੀਮ ਨੇ ਇੱਕ ਮਰਡਰ ਦੇ ਕੇਸ ਨੂੰ 24 ਘੰਟੇ ਦੇ ਵਿੱਚ ਟਰੇਸ ਕਰਕੇ ਉਹਦੇ 'ਚ ਜਿਹੜੇ ਤਿੰਨੋਂ ਦੋਸ਼ੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਦੀ ਡਿਟੇਲ 'ਚ ਸੁਪਰਵਿਜ਼ਨ 'ਚ ਮੈਂ ਦੱਸਣਾ ਚਾਹਾਂਗੀ, ਇਹਦੇ 'ਚ SP city Narendra Singh, DSP city 1 Harbans Singh ਔਰ ਜਿਹੜੇ ਐਸਐਚਓ ਕਨਾਲ ਕਲੋਨੀ ਹੈ ਐਸਆਈ ਹਰਜੀਵਨ ਸਿੰਘ, ਇਹਨਾਂ ਤਿੰਨਾਂ ਨੇ ਇਸ ਕੇਸ 'ਚ ਸਾਰਾ ਕੰਮ ਕਰਕੇ ਜਿਹੜੇ ਮਰਡਰ ਦੇ ਅਕਿਊਜ਼ਡ ਹੈ ਉਹਨਾਂ ਨੂੰ ਅਰੈਸਟ ਕੀਤਾ। ਉਹਦੀ ਡਿਟੇਲ 'ਚ ਦੱਸਣਾ ਚਾਹਾਂਗੀ ਜੀ, ਇੱਕ ਲੜਕਾ ਜਸ਼ਨ ਕੁਮਾਰ, ਜਿਹੜਾ ਮੁਦਈ ਦਾ ਬੇਟਾ ਸੀਗਾ, ਉਹਦੀ ਉਮਰ 24 ਸਾਲ ਦੀ ਸੀਗੀ। ਉਹ ਗਾਂਧੀ ਮਾਰਕੀਟ 'ਚ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਸੀ। ਉਹਦੇ ਨਾਲ ਹੀ ਇੱਕ ਲੜਕਾ ਕੁਲਵਿੰਦਰ ਸਿੰਘ ਉਰਫ ਬੌਬੀ ਉਹਦੇ ਨਾਲ ਕੰਮ ਕਰਦਾ ਸੀਗਾ। ਇਹ ਵਾਸੀ ਕੋਟ ਫੱਤੇ ਦਾ ਹੈਗਾ ਰਹਿਣ ਵਾਲਾ। ਤੇ ਇਹ ਜਸ਼ਨ ਔਰ ਬੌਬੀ ਇਕੱਠੇ ਹੀ ਕੰਮ ਤੇ ਜਾਂਦੇ ਸੀਗੇ ਘਰੋਂ ਔਰ ਮਿਤੀ 20 ਅਗਸਤ ਨੂੰ ਇਹ ਸਵੇਰੇ 9 ਵਜੇ ਜਸ਼ਨ ਦੇ ਹੀ ਮੋਟਰਸਾਈਕਲ ਤੇ ਜਸ਼ਨ ਔਰ ਜਿਹੜਾ ਇਹਦਾ ਦੋਸਤ ਹੈ ਕੁਲਵਿੰਦਰ ਉਰਫ ਬੌਬੀ, ਇਕੱਠੇ ਹੀ ਆਪਣੇ ਕੰਮ ਤੇ ਗਏ ਸੀਗੇ। ਤੇ 20 ਅਗਸਤ ਨੂੰ ਸ਼ਾਮੀ 8 ਵਜੇ ਜਿਹੜਾ ਮੁਦਈ ਹੈ, ਉਹਦੀ ਵਾਈਫ ਨੂੰ ਜਿਹੜਾ ਬੌਬੀ ਉਹਨੇ ਫੋਨ ਕੀਤਾ ਕਿ ਤੁਹਾਡੇ ਬੇਟੇ ਜਸ਼ਨ ਦਾ ਐਕਸੀਡੈਂਟ ਹੋ ਗਿਆ ਹੈ ਔਰ ਉਹ ਸਿਵਲ ਹਸਪੀਟਲ ਬਠਿੰਡਾ ਵਿਖੇ ਦਾਖਲ ਹੈ। ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਸੱਟਾਂ ਇਹਦੀਆਂ ਗੰਭੀਰ ਹੈਗੀਆਂ, ਇਸ ਕਰਕੇ ਉਹਨਾਂ ਨੇ ਰੈਫਰ ਕਰਤਾ ਸੀਗਾ ਸਿਵਲ ਹਸਪੀਟਲ ਨੇ ਉਹਨੂੰ ਕੋਸਮੋ ਹਸਪੀਟਲ ਮਹੇਸ਼ਵਰੀ ਚੌਂਕ ਬਠਿੰਡੇ, he was referred there. ਤੇ ਉੱਥੇ ਉਹਦਾ 24 ਅਗਸਤ ਤੱਕ ਇਲਾਜ ਚੱਲਿਆ ਤੇ ਉਸ ਤੋਂ ਬਾਅਦ ਕਿਉਂਕਿ ਉਹਦੀ ਹਾਲਤ ਥੋੜੀ ਹੋਰ ਸੀਰੀਅਸ ਹੋ ਗਈ, ਉਹਨੂੰ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ ਗਿਆ, ਜਿੱਥੇ 25 ਅਗਸਤ ਨੂੰ ਉਹਦੀ ਜੇਰੇ ਇਲਾਜ ਹੀ ਪਾਸਡ, ਉਹਦੀ ਡੈਥ ਹੋ ਗਈ। ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਜਿਹੜੇ ਮੁਦਈ ਹੈ ਕਿ ਇਹਦੀ ਮੌਤ ਦੇ ਪਿੱਛੇ ਕੁਲਵਿੰਦਰ ਸਿੰਘ ਉਰਫ ਬੌਬੀ ਵਾਸੀ ਕੋਟਫੱਤਾ, ਪਵਨ ਕੁਮਾਰ ਉਰਫ ਪ੍ਰੀਤਮ ਵਾਸੀ ਜੋਗੀਨਗਰ ਬਠਿੰਡਾ ਔਰ ਜਗਵੀਰ ਸਿੰਘ ਉਰਫ ਗੱਬਰ ਵਾਸੀ ਪਰਸਰਾਮ ਨਗਰ ਬਠਿੰਡਾ, ਇਹਨਾਂ ਨੇ ਇਹਦੇ ਤੇ ਜਿਹੜਾ ਪੱਥਰ ਦੇ ਗਮਲੇ ਨਾਲ ਸੱਟਾਂ ਮਾਰ ਕੇ ਇਹਨੂੰ ਇੰਜਰ ਕੀਤਾ ਸੀ ਤੇ ਦੌਰਾਨੇ ਕਿਉਂਕਿ ਪੈਸੇਜ ਆਫ ਟਾਈਮ ਉਹਦੀ ਹਾਲਤ ਗੰਭੀਰ ਹੋ ਗਈ, ਇਸ ਕਰਕੇ ਉਹਦੀ ਮੌਤ ਹੋ ਗਈ। ਤੇ ਬੇਸਡ ਔਨ this ਸਾਡਾ ਜਿਹੜਾ ਕਨਾਲ ਕਲੋਨੀ ਚ ਮਰਡਰ ਦਾ FIR number 148 dated 26/8/2024 under section 103 and 3 subsection 5 BNS ਦਰਜ ਕੀਤਾ ਗਿਆ। ਤੇ 26 ਨੂੰ ਕੁਲਵਿੰਦਰ ਸਿੰਘ ਉਰਫ ਬੌਬੀ ਔਰ ਪਵਨ ਕੁਮਾਰ ਉਰਫ ਪ੍ਰੀਤਮ ਨੂੰ ਸਾਡੀ ਟੀਮ ਨੇ ਅਰੈਸਟ ਕੀਤਾ ਤੇ 27 ਤਰੀਕ ਨੂੰ ਜਗਵੀਰ ਸਿੰਘ ਉਰਫ ਗੱਬਰ ਨੂੰ ਵੀ ਅਰੈਸਟ ਕੀਤਾ ਗਿਆ ਹੈ। ਔਰ ਇਹਦੇ 'ਚ ਸਾਨੂੰ ਜਿਹੜੀ ਬਾਈਕ ਤੇ ਗਏ ਸੀਗੇ ਉਹ ਬਰਾਮਦ ਹੋਈ ਹੈ ਤੇ ਜਿਸ ਵਾਰਦਾਤ 'ਚ ਜਿਹੜਾ ਗਮਲਾ ਵਰਤਿਆ ਗਿਆ ਸੀ ਉਹਨੂੰ ਵੀ ਰਿਕਵਰ ਕੀਤਾ ਗਿਆ। ਤੇ ਇਹਦੀ ਡਿਟੇਲਸ ਦੱਸਣਾ ਚਾਹਾਂਗੀ ਜੀ, ਇਹ ਜਿਹੜੇ ਤਿੰਨੋਂ ਹੀ ਦੋਸ਼ੀ ਹੈ, ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਹੈ। ਜਿਹੜਾ ਕੁਲਵਿੰਦਰ ਸਿੰਘ ਉਰਫ ਬੌਬੀ ਹੈ, ਇਹਦੇ ਤੇ ਇੱਕ FIR ਹੈ 452 ਦਾ, 2023 ਦਾ, ਥਾਣਾ ਕਨਾਲ ਕਲੋਨੀ। ਜਗਵੀਰ ਉਰਫ ਗੱਬਰ ਤੇ ਵੀ ਇੱਕ ਪਰਚਾ ਦਰਜ ਹੈ 447 511 ਦਾ, again in PS Canal Colony. And ਜਿਹੜਾ ਪਵਨ ਕੁਮਾਰ ਉਰਫ ਪ੍ਰੀਤਮ ਹੈ, ਵਾਸੀ ਜੋਗੀ ਨਗਰ, ਇਹਦੇ ਤੇ ਦੋ FIRs ਹੈਗੇ ਜੀ 307 ਦੇ, ਇੱਕ 2023 ਦਾ ਹੈ ਤੇ ਇੱਕ 2021 ਦਾ ਹੈ, ਥਾਣਾ ਕਨਾਲ ਕਲੋਨੀ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਜਿਹੜਾ ਮਰਡਰ ਦਾ ਕੇਸ ਹੈ ਉਹਦੇ ਤਿੰਨੋਂ ਦੋਸ਼ੀਆਂ ਨੂੰ ਅਰੈਸਟ ਕਰਕੇ now we'll take the remand ਔਰ ਦੇਖਦੇ ਹਾਂ ਕਿ ਇਹਨਾਂ ਤੋਂ ਜੇ ਕੋਈ ਹੋਰ ਵੀ ਕ੍ਰਾਈਮ ਟ੍ਰੇਸ ਹੋਏ ਜਾਂ ਹੋਰ ਕੋਈ ਖੁਲਾਸਾ ਹੋਏ। ਐਂਡ ਵਜ੍ਹਾ ਰੰਜਿਸ਼, ਸੌਰੀ ਮੈਂ ਦੱਸਣਾ ਭੁੱਲ ਗਈ, ਇਹਦੀ ਵਜ੍ਹਾ ਰੰਜਿਸ਼ ਇਹ ਸੀਗੀ ਕਿ ਸਾਰੇ ਲੜਕੇ ਡਰੱਗ ਪੈਡਲਰਸ ਕਹਿ ਸਕਦੇ ਹੋ, ਨਸ਼ਾ ਕਰਦੇ ਵੀ ਸੀ ਤੇ ਵੇਚਦੇ ਵੀ ਸੀਗੇ ਤੇ ਉਸੇ ਹੀ ਕਿਸ ਕਸ਼ਮਕਸ਼ 'ਚ ਇਹਨਾਂ ਦੇ ਪੈਸਿਆਂ ਦੇ ਲੈਣ ਦੇਣ ਕਰਕੇ ਇਹਨਾਂ ਨੇ ਜਿਹੜਾ ਹੈਗਾ ਵਿਕਟਿਮ ਉਹਦੇ ਸੱਟ ਮਾਰੀ ਸਿਰ ਤੇ, ਜਿਹਦੇ ਦੌਰਾਨ ਇਲਾਜ ਉਹਦੀ ਡੈਥ ਹੋ ਗਈ।
ਨਸ਼ਾ ਕਿਸ ਪ੍ਰਕਾਰ ਦਾ ਕਰਦੇ ਸੀ?
ਜੀ, ਹਾਲੇ ਮੈਂ ਇੰਨੀ ਡਿਟੇਲ ਪ੍ਰੀਲਿਮਿਨਰੀ ਨਹੀਂ ਦੱਸ ਸਕਦੀ, ਬਟ ਜੋ ਸਾਨੂੰ ਹੁਣ ਤੱਕ ਪਤਾ ਲੱਗਿਆ ਕਿ ਇਹ ਨਸ਼ਾ ਕਰਦੇ ਵੀ ਸੀ ਤੇ ਵੇਚਦੇ ਵੀ ਸੀ ਤੇ ਪੈਸਿਆਂ ਦੇ ਇਸੇ ਚੀਜ਼ ਦੇ ਪੈਸਿਆਂ ਦੇ ਲੈਣ ਦੇਣ ਕਰਕੇ ਇਹਨਾਂ ਦਾ ਇਹ ਜਿਹੜਾ ਇਨਸੀਡੈਂਟ ਹੋਇਆ ਔਰ ਇਸ ਲੜਕੇ ਦੀ ਡੈਥ ਹੋਈ।
ਪੈਸੇ ਦੇਣੇ ਸੀ, ਲੈਣੇ ਸੀ?
ਸੀ ਲੈਣ ਦੇਣ ਜੋ ਹੁਣ ਤੱਕ ਪਤਾ ਲੱਗਿਆ, ਸੋ
ਪੈਸੇ ਦੇਣੇ ਹੋਣਗੇ ਜੀ, ਮੰਗ ਰਹੇ ਹੋਣਗੇ?
ਇਹ ਜੀ ਮੈਂ ਹੁਣ ਹਲੇ ਕਨਫਰਮ ਨਹੀਂ ਕਰ ਸਕਦੀ, but let us take the remand, ਫਿਰ ਤੁਹਾਨੂੰ ਕਲੀਅਰ ਕਰ ਦਾਂਗੇ।
ਮੈਡਮ, ਇਹ 'ਚ ਤੁਸੀਂ ਇਕੱਲੀ ਕਤਲ ਦੀ ਧਾਰਾ ਜੋੜੀ ਹੋਈ ਹੈ।
ਅੱਛਾ ਜੀ।
ਪ੍ਰੈਸ ਨੋਟ 'ਚ ਜ਼ਿਕਰ ਹੈ ਵੀ ਨਸ਼ਾ ਵੇਚਦੇ ਵੀ ਸੀਗੇ।
ਦੇਖੋ ਜੀ, ਵਜ੍ਹਾ ਰੰਜਿਸ਼ of the crime we are telling, so ਕੁਝ ਉਸ ਤਰ੍ਹਾਂ ਦਾ ਰਿਕਵਰ ਨਹੀਂ ਹੋਇਆ ਜੋ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਇਹਨਾਂ ਤੋਂ ਉਸ ਟਾਈਮ ਸੀਗਾ ਕਿ ਨਹੀਂ। ਜੋ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ ਇਹਨਾਂ ਦਾ background, I am talking about that.
ਇਹ ਤੁਹਾਨੂੰ ਕਲੀਅਰ ਹੋਇਆ ਤਾਂ ਹੀ ਤੁਸੀਂ ਲਿਖ ਰਹੇ ਹੋ ਨਾ ਵੀ ਨਸ਼ਾ ਵਗੈਰਾ ਵੇਚਦੇ ਵੀ ਸੀ।
ਵੇਚਦੇ ਜੀ, ਜਦੋਂ ਰਿਕਵਰੀ ਹੁੰਦੀ ਹੈ ਤਾਂ ਹੀ ਅਸੀਂ ਡਰੱਗਸ ਦਾ FIR 'ਚ ਐਕਟ ਐਡ ਕਰਾਂਗੇ, ਬਟ ਜੇ ਕੁਝ ਵੀ ਤਫਤੀਸ਼ 'ਚ ਇੱਦਾਂ ਦਾ ਸਾਹਮਣੇ ਆਉਂਦਾ, then we'll add the sections. Thank you. ਜੋ ਇੱਕ ਮਿੰਟ, DSP Bhucho on the way, let him come, ਫਿਰ ਕਰ ਲੈਂਦੇ। ਪੁੱਛ ਲਓ ਇੱਕ ਵਾਰ ਕਦੋਂ ਆ ਰਹੇ ਹੋ। ਤੁਸੀਂ ਬਹਿ ਜਾਓ, ਨਹੀਂ ਤੇ ਕੋਈ ਬੈਠਣ ਨਹੀਂ।